ਧੰਨ ਧੰਨ ਬਾਬਾ ਸੋਹਣ ਸਿੰਘ ਜੀ, ਪਿੰਡ ਨੱਥੋਕੇ ਦਰਵੇਸ਼ ਬਾਬਾ ਜੀ, ਉਹਨਾਂ ਦੀ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਪਾਊਡਰ ਵਾਲੇ ਬਾਬਾ ਜੀ ਦੇ ਨਾਂ ਨਾਲ ਜਾਣੇ ਜਾਂਦੇ ਹਨ। ਹੁਣ ਪੰਜਾਬੀ ਦੇ ਵਿੱਚ ਸ਼ਬਦ ਲਿਖੇ ਹੋਏ ਹਨ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਬਾਬਾ ਜੀ ਦੀ ਤਸਵੀਰ ਬਣਾਈ ਹੋਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਰਜਾਈ, ਗਦੈਲੇ ਔਰ ਸਿਰਹਾਣੇ, ਪਾਊਡਰ, ਮੋਮਬੱਤੀਆਂ ਚੜ੍ਹਦੇ ਹਨ। ਇੱਥੇ ਬਾਬਾ ਜੀ ਦਾ ਆਸਣ, ਇੱਥੇ ਬੈਠ ਕੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ। ਇਹ ਬਾਬਾ ਜੀ ਦੀ ਬਹੁਤ ਹੀ ਸੋਹਣੀ ਤਸਵੀਰ ਬਣਾਈ ਹੋਈ ਹੈ ਔਰ ਬਾਬਾ ਜੀ ਵੱਲੋਂ ਜੋ ਸ਼ਬਦ ਬੋਲੇ ਗਏ ਸਨ, ਬਾਗੜ ਬਾਗੜ ਸੌ ਸਾਲਾ। ਮੋਮਬੱਤੀਆਂ ਵੀ ਚੱਲਦੀਆਂ ਹਨ। ਹੁਣ ਬਾਬਾ ਜੀ ਦੇ ਦਰ 'ਤੇ ਸੇਵਾਦਾਰ ਬੈਠੇ ਹਨ।
ਸਤਿ ਸ੍ਰੀ ਅਕਾਲ।
ਅੱਜ ਬਾਬਾ ਸੋਹਣ ਸਿੰਘ ਜੀ ਜਗ੍ਹਾ ਤੇ ਆਏ ਹਾਂ। ਬਾਬਾ ਜੀ ਨੂੰ ਪਾਊਡਰ ਵਾਲਾ ਬਾਬੇ ਦੇ ਨਾਂ ਨਾਲ ਵੀ ਯਾਦ ਕਰਦੇ ਹਨ।
ਹਾਂਜੀ।
ਬਾਬਾ ਜੀ ਦੇ ਜੀਵਨ ਦੇ ਸੰਬੰਧ ਦੇ ਵਿੱਚ ਕੁਝ ਪੁੱਛਣਾ ਸੀ। ਪਹਿਲਾ ਜੀਵਨ ਕੀ ਸੀ ਇਸ ਅਸਥਾਨ ਤੋਂ ਪਹਿਲਾਂ ਬਾਬਾ ਜੀ ਦਾ?
ਪਹਿਲਾਂ ਜੀ ਫੌਜ ਦੇ ਵਿੱਚ ਭਰਤੀ ਸੀਗੇ।
ਜੀ।
ਤੇ ਸਮਾਰ ਮਾਸਟਰ ਵੀ ਲੱਗੇ ਰਹੇ।
ਜੀ।
ਤੇ ਫਿਰ ਇਹ ਲੋਪੋ ਵੀ ਲੱਗੇ ਰਹੇ ਜੀ।
ਜੀ।
ਬਾਅਦ ਦੇ ਵਿੱਚ ਇੱਥੋਂ ਆਣ ਕੇ ਫਿਰ ਇਹ ਇਹਨਾਂ ਜਗਮਾਲ ਵਾਲੀ ਸੰਤਾਂ ਦੇ ਨਾਲ ਜੁੜ ਗਏ।
ਜੀ।
ਤੇ ਇਹਨਾਂ ਦੀ ਉਨੱਤੀ ਸਾਲ ਇਹਨਾਂ ਦੀ ਭਗਤੀ ਸੀ ਜੀ।
ਹਾਂਜੀ।
ਤੇ ਅੱਠ ਸਾਲ ਦਾ ਪ੍ਰਸ਼ਾਦੇ ਦਾ ਤਿਆਗ ਸੀ।
ਜੀ।
ਤੇ ਬਾਰਾਂ ਸਾਲ ਇਹਨਾਂ ਨਾਲ ਤੁਰ ਕੇ ਸੀਗਾ ਵੀ ਜਾਣੀ ਬਾਰਾਂ ਸਾਲ ਬਹਿਣਾ ਹੀ ਨਹੀਂ ਹੁੰਦਾ।
ਜੀ।
ਹਾਂ ਹਾਂ, ਬਾਰਾਂ ਸਾਲ ਇਹਨਾਂ ਨੇ ਤੁਰੇ ਹੀ ਫਿਰਨਾ ਸੀਗਾ, ਜੇ ਖੜਨਾ ਹੀ ਸੋਟੀ ਦੇ ਆਸਰੇ 'ਤੇ ਖੜ੍ਹਦੇ।
ਹੋਰ ਬਾਬਾ ਜੀ, ਇਸ ਤੋਂ ਬਾਅਦ ਤੁਹਾਨੂੰ ਹੋਰ ਕੋਈ ਜਾਣਕਾਰੀ ਬਾਬਾ ਜੀ ਦੇ ਜੀਵਨ ਦੇ ਸੰਬੰਧ ਦੇ ਵਿੱਚ ਜੀ?
ਜਾਣਕਾਰੀਆਂ ਤਾਂ ਬਹੁਤ ਆ ਜੀ, ਜੋ ਵੀ ਮੰਗੋਗੇ, ਜਿੱਥੇ ਬੈਠੇ ਆ ਤੁਸੀਂ, ਭਾਵੇਂ ਅਮਰੀਕਾ ਕੈਨੇਡਾ ਦੇ ਬੈਠੇ ਆ, ਉੱਥੇ ਹੀ ਸੁੱਖ ਸੁੱਖ ਲਓ, ਉੱਥੇ ਹੀ ਕੰਮ ਪੂਰਾ ਹੋ ਜਾਂਦਾ ਜੀ।
ਜੀ। ਬਾਬਾ ਜੀ, ਇਹ ਸਹੀ ਗੱਲ ਹੈ ਜਿਵੇਂ ਇਸ ਪਿੰਡ ਦੇ ਵਿੱਚ ਬਾਬਾ ਜੀ ਨੇ ਕਿਹਾ ਸੀ ਵੀ ਇੱਕ ਜਹਾਜ਼ ਆਏਗਾ, ਇੱਕ ਜਾਏਗਾ ਜੀ?
ਹਾਂ, ਉਹ ਕਹਿੰਦੇ ਜੀ ਉਹਨਾਂ ਦਾ ਇਹ ਕਿਹਾ ਸੀ ਵੀ ਚਾਰ ਆ- ਆਇਆ ਕਰਨਗੇ, ਚਾਰ ਜਾਇਆ ਕਰਨਗੇ ਨਗਰ ਦੇ ਵਿੱਚ।
ਸਹੀ ਗੱਲ ਹੈ ਜੀ?
ਹਾਂ, ਸਹੀ ਗੱਲ ਹੈ ਜੀ।
ਇੱਥੇ ਬਾਬਾ ਜੀ ਦਾ ਅੰਗੀਠਾ ਸਾਹਿਬ, ਉਸ ਦਾ ਅੰਦਰਲਾ ਦ੍ਰਿਸ਼ ਆ, ਅਸੀਂ ਹੁਣ ਤੁਹਾਨੂੰ ਉਹ ਦਿਖਾਉਂਦੇ ਹਾਂ ਔਰ ਬਾਬਾ ਜੀ ਸੇਵਕ ਸਿੰਘ ਜੀ ਵੀ ਹੈਗੇ ਆ, ਇਸ ਵਿਸ਼ੇ ਤੇ ਉਹਨਾਂ ਤੋਂ ਪੁੱਛਦੇ ਹਾਂ।
ਇੱਥੇ ਜਦੋਂ ਮੇਲਾ ਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਭੋਗ ਪਾਏ ਜਾਂਦੇ ਹਨ। ਬਹੁਤ ਹੀ ਸੋਹਣੀ ਜਗ੍ਹਾ ਹੈ। ਹੁਣ ਬਾਬਾ ਜੀ ਦੇ ਇਸ ਟਾਈਮ ਪਰਿਵਾਰ ਦੇ ਵਿੱਚੋਂ ਪੋਤਰਾ ਜੀ ਹਨ, ਉਹ ਵੀ ਆਏ ਹਨ। ਭਾਜੀ, ਇਹ ਅੰਗੀਠਾ ਸਾਹਿਬ ਹੈ ਜੀ?
ਹਾਂਜੀ, ਅੰਗੀਠਾ ਸਾਹਿਬ ਆ ਜੀ ਸਤਿਗੁਰਾਂ ਦਾ। ਜਿਹੜਾ ਸੰਸਕਾਰ ਕੀਤਾ ਅੰਗੀਠਾ ਸਾਹਿਬ ਤੋਂ ਪਹਿਲਾਂ, ਫਿਰ ਅਸੀਂ ਉੱਤੇ ਜੀ ਅੰਗੀਠਾ ਸਾਹਿਬ ਬਣਾਇਆ ਜੀ।
ਹਾਂਜੀ। ਇਹ
ਹਾਂਜੀ।
ਅੰਗੀਠਾ ਸਾਹਿਬ ਹੈ ਜੀ ਇਹ?
ਹਾਂਜੀ।
ਇਹ ਇੱਥੇ ਗੁਰੂ ਗ੍ਰੰਥ ਸਾਹਿਬ ਦਾ?
ਹਾਂਜੀ, ਜਦੋਂ ਬਰਸੀ ਮਨਾਉਣੀ ਜੀ, ਉਦੋਂ ਮਹਾਰਾਜ ਦਾ ਪ੍ਰਕਾਸ਼ ਕਰਦੇ ਆ ਜੀ ਲਿਆ ਕੇ ਤਿੰਨ ਦਿਨ।
ਬਾਬਾ ਜੀ, ਹੋਰ ਵੀ ਕੋਈ ਇਸ ਤੋਂ ਅਲੱਗ ਜਗ੍ਹਾ ਹੈਗੀ ਹੈ ਜੀ?
ਹਾਂਜੀ, ਜਗ੍ਹਾ ਜਿੱਥੇ ਭਗਤੀ ਕੀਤੀ ਉਹ ਘਰੇ ਆ ਜੀ, ਉਧਰ ਆ ਕੇ ਤੁਹਾਨੂੰ ਵਿਖਾਉਣੇ।
ਠੀਕ ਹੈ ਜੀ।
ਉਹਨੇ ਨਾ ਜਹਾਜ਼ ਵਾਲਾ ਪੈਸੇ ਤੋਂ ਛੱਡ ਕੇ ਜਾਂਦਾ।
ਇਹ ਜੀ ਹੁਣ ਲੰਗਰ ਹਾਲ ਆ, ਜਿੱਥੇ ਜਦੋਂ ਮੇਲਾ ਹੁੰਦਾ ਉਦੋਂ ਲੰਗਰ ਦਾ ਪ੍ਰਬੰਧ ਇਸੇ ਜਗ੍ਹਾ 'ਤੇ ਕੀਤਾ ਜਾਂਦਾ ਔਰ ਬਹੁਤ ਹੀ ਖੁੱਲ੍ਹੀ ਜਗ੍ਹਾ। ਪਿੰਡ ਦੇ ਸਾਰੇ ਭਰਾਵਾਂ ਦੇ, ਭੈਣਾਂ ਦੇ ਸਹਿਯੋਗ ਨਾਲ ਔਰ ਬਰਸ਼ੀ ਮਨਾਈ ਜਾਂਦੀ ਹੈ। ਹੁਣ ਅਸੀਂ ਤੁਹਾਨੂੰ ਅੰਦਰੋਂ ਵੀ ਇਹ ਜਗ੍ਹਾ ਦਿਖਾਵਾਂਗੇ ਜਿੱਥੇ ਬਾਬਾ ਜੀ ਨੇ ਬੈਠ ਕੇ ਪਹਿਲਾਂ ਤਪੱਸਿਆ ਕੀਤੀ ਸੀ। ਬਾਬਾ ਜੀ, ਇਹ ਜਗ੍ਹਾ ਦੇ ਸੰਬੰਧ ਦੇ ਵਿੱਚ ਕੁਝ ਦੱਸੋਗੇ ਜੀ?
ਹਾਂਜੀ, ਇਹ ਜੀ ਜੱਦੀ ਘਰ ਸੀ ਮਹਾਰਾਜ ਦਾ ਜੀ। ਇਹਨਾਂ ਨੇ ਗੁਪਤ ਬਹਿ ਕੇ ਭਗਤੀ ਕੀਤੀ ਜੀ ਇੱਥੇ।
ਕਿੰਨੇ ਸਾਲ ਇੱਥੇ ਬੈਠੇ ਰਹੇ ਜੀ ਇਹ?
ਇਹ ਮੇਰੇ ਹਿਸਾਬ ਜੀ ਇੱਕੀ ਬਾਈ ਸਾਲ ਇੱਥੇ ਬੈਠੇ ਰਹੇ ਜੀ।
ਉਸ ਤੋਂ ਬਾਅਦ ਫਿਰ ਉੱਥੇ ਜਾਂਦੇ ਆ ਜੀ?
ਹਾਂ, ਇਸ ਤੋਂ ਬਾਅਦ ਦੇ ਵਿੱਚ ਜਿਹੜੀ ਆਪਣੀ ਆ ਗਈ ਸੀ, ਆਪਣਾ ਧਰਮਸ਼ਾਲਾ ਸੀ ਜੀ।
ਹਾਂਜੀ।
ਤੇ ਉਹ 'ਚ ਬਹਿ ਗਏ ਜੀ ਫਿਰ ਜਾ ਕੇ ਪਿੰਡ ਦੀ ਜਿਹੜੀ ਜਾਨ ਵਾਲੀ ਬਰਾਤ ਵਾਲੀ ਸੀ।
ਆਹ ਦੇਖੋ ਜੀ, ਬਾਬਾ ਜੀ ਨੇ ਕਾਨਿਆਂ ਦੀ ਬਣੇ ਪੁਰਾਣੇ ਮਕਾਨ ਆ, ਸਤੀਰੀਆਂ, ਜਿਨ੍ਹਾਂ ਦੇ ਵਿੱਚ ਇਸ ਮਕਾਨ ਦੇ ਵਿੱਚ ਬੈਠ ਕੇ ਤਪੱਸਿਆ ਕੀਤੀ ਸੀ। ਵੀਰ, ਆਪਣਾ ਕੀ ਨਾਂ ਹੈ ਜੀ?
ਗੁਰਮਾਨਸ ਸਿੰਘ ਜੀ।
ਮੈਂ ਬਾਬਾ ਜੀ ਨੇ ਦੱਸਿਆ ਕਿ ਤੁਸੀਂ ਬਾਬਾ ਜੀ ਦੇ ਪੋਤਰੇ ਹੋ, ਸਹੀ ਗੱਲ ਹੈ ਜੀ?
ਹਾਂਜੀ ਹਾਂਜੀ, ਸਹੀ ਹੈ ਜੀ।
ਬਹੁਤ ਮਨ ਖੁਸ਼ ਹੋਇਆ ਤੁਹਾਨੂੰ ਦੇਖ ਕੇ, ਤੁਸੀਂ ਫਕੀਰ ਦੇ ਸਾਡੇ ਪਰਿਵਾਰ ਦੇ ਵਿੱਚੋਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।